Morning, good morning, good morning and ਸਭ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਸਲਾਮਤ ਹੋਵੋਗੇ ਔਰ ਅੱਜ ਮਾਰਚ ਮਹੀਨਾ ਚੜ੍ਹ ਗਿਆ ਔਰ ਮੇਰਾ ਵਿਸ਼ਵਾਸ ਹੈ ਮਹੀਨਾ ਤੁਹਾਡੇ ਲਈ ਬੜੀਆਂ ਖੁਸ਼ੀਆਂ ਲੈ ਕੇ ਆਵੇਗਾ। ਤੇ ਸਵੇਰ ਦਾ ਟਾਈਮ ਹੈ ਔਰ ਇੱਥੋਂ ਅਸੀਂ ਵਲੋਗਿੰਗ ਸ਼ੁਰੂ ਕਰ ਰਹੇ ਹਾਂ ਅੱਜ ਔਰ ਇਹ ਤਕਰੀਬਨ ਸੱਤ ਵਜੇ ਦਾ ਟਾਈਮ ਹੈ ਔਰ ਅਸੀਂ ਪ੍ਰੇਅਰ ਕਰਕੇ, ਬਾਈਬਲ ਪੜ੍ਹ ਕੇ, ਖੁਦਾ ਨੂੰ ਟਾਈਮ ਦੇ ਕੇ ਬੈਠੇ ਹੋਏ ਹਾਂ। ਅੱਜ ਕਿਚਨ 'ਚ ਨਹੀਂ ਅਜੇ ਐਂਟਰੀ ਹੋਈ ਔਰ ਇੱਥੇ ਕੁਛ ਅਸੀਂ ਦੇਖ ਰਹੇ ਹਾਂ ਫੋਨ ਦੇ ਉੱਤੇ, ਖੁਦਾ ਦਾ ਕਲਾਮ ਦੇਖ ਰਹੇ ਹਾਂ ਔਰ ਕੁਛ ਇੱਕ ਐ- ਐਸੀ ਵੀਡੀਓ ਵੀ ਜੋ ਮਤਲਬ ਥੋੜ੍ਹਾ ਜਿਹਾ ਸਾਨੂੰ ਹੈਰਾਨ ਵੀ ਕਰ ਦਿੰਦੀ ਹੈ, ਐਸੀ ਵੀਡੀਓ ਵੀ ਅਸੀਂ ਦੇਖ ਰਹੇ ਸੀ। ਔਰ ਕਿਉਂਕਿ ਫਿਰ ਕੀ ਹੋਣਾ ਕਿ ਪਾਸਟਰ ਜੀ ਰੈਡੀ ਹੋ ਚੁੱਕੇ ਨੇ ਦੁਕਾਨ 'ਤੇ ਜਾਣ ਦੇ ਲਈ, ਸ਼ੋਪ 'ਤੇ ਜਾਣ ਦੇ ਲਈ। ਬਸ ਬਾਹਰ ਬਾਰਿਸ਼ ਆ ਗਈ ਹੈ, ਜਿਸ ਕਰਕੇ ਉਹਨਾਂ ਨੂੰ ਰੁਕਣਾ ਪਿਆ। ਬਾਰਿਸ਼ ਕਰਕੇ ਇੱਦਾਂ ਉਹਨਾਂ ਨੇ ਹੁਣ ਚਲੇ ਜਾਣਾ ਸੀ, ਇਸੇ ਬਾਰਿਸ਼ ਆ ਗਈ, ਇਸ ਲਈ ਉਹ ਰੁਕ ਗਏ ਨੇ। ਔਰ ਅਸੀਂ ਹਸਬੈਂਡ ਵਾਈਫ ਦੋਨੋਂ ਹੀ ਕੁਛ ਦੇਖ ਕੇ, ਵੀਡੀਓ ਦੇਖ ਕੇ ਹੱਸ ਰਹੇ ਹਾਂ ਕਿ ਦੁਨੀਆ ਕਿੱਧਰ ਨੂੰ ਚੱਲ ਪਈ ਹੈ। ਦੁਨੀਆ ਦਾ ਹਾਲ ਸੱਚਮੁੱਚ ਨਾ ਇੰਟਰਨੈਟ 'ਤੇ ਪਤਾ ਲੱਗਦਾ ਕਿ ਦੁਨੀਆ ਦੇ ਵਿੱਚ ਹੋ ਕੀ ਰਿਹਾ ਵਾ।
ਤੇਰੀ ਆਰਾਧਨਾ। ਆਪਣੇ ਚਰਨਾਂ ਵਿੱਚ ਯਿਸੂ ਸਾਨੂੰ ਦੇ ਦੇ ਤੂੰ ਪਨਾਹ, ਸਾਰਾ ਜਗ ਕਰਦਾ ਸਜਦਾ ਵੇਖ ਕੇ ਤੇਰਾ ਜਲਾਲ। ਆਪਣੇ ਚਰਨਾਂ ਵਿੱਚ ਯਿਸੂ ਸਾਨੂੰ ਦੇ ਦੇ ਤੂੰ ਪਨਾਹ, ਸਾਰਾ ਜਗ ਕਰਦਾ ਸਜਦਾ ਵੇਖ ਕੇ ਤੇਰਾ ਜਲਾਲ। ਆਰਾਧਨਾ।
ਔਰ ਇੱਥੇ ਅਸੀਂ ਹੁਣ ਚਰਚ ਦੇ ਵਿੱਚ ਆ ਚੁੱਕੇ ਹਾਂ। ਸ਼ਾਮਾਂ ਦੇ ਚਾਰ ਵਜੇ ਸਾਡੇ ਇੱਥੇ ਉਪਵਾਸ ਅਸੀਂ ਖੋਲ੍ਹਦੇ ਹਾਂ, ਸਾਰੇ ਜਣੇ ਜਿਨ੍ਹਾਂ ਨੇ ਵੀ ਉਪਵਾਸ ਰੱਖੇ ਹੋਏ ਦੇ ਨੇ ਇਹਨਾਂ ਮਹੀਨਿਆਂ ਵਿੱਚ, ਅਤੇ ਸਾਰੇ ਅਸੀਂ ਬੈਠ ਕੇ ਇੱਕ ਜਗ੍ਹਾ 'ਤੇ ਪ੍ਰਭੂ ਦੀ ਮਹਿਮਾ ਕਰੀਦੀ ਆ, ਵਡਿਆਈ ਕਰੀਦੀ ਆ ਅਤੇ ਉਪਵਾਸ ਨੂੰ ਖੋਲ੍ਹੀਦਾ। ਅਤੇ ਅੱਜ ਸੰਜੂ ਕੋ ਅਸੀਂ ਤਬਲੇ ਦੇ ਦੁਆਰਾ ਸੌਂਗ ਦਾ ਦੇਖ ਰਹੇ ਕਿ ਸੰਜਮ ਕਰ ਪਾਉਂਦਾ ਕਿ ਨਹੀਂ, ਪਰ ਉਹ ਕਰ ਪਾਇਆ। ਤੁਹਾਨੂੰ ਮੇਰਾ ਬੇਟਾ ਖੁਦਾ ਦੀ ਮਹਿਮਾ ਕਰਦਾ ਹੋਇਆ ਕਿੱਦਾਂ ਦਾ ਲੱਗ ਰਿਹਾ, ਜ਼ਰੂਰ ਮੈਨੂੰ ਦੱਸਣਾ ਕਮੈਂਟਸ ਕਰਕੇ ਔਰ ਲਾਈਕ ਦੇ ਦੁਆਰਾ ਵੀ ਦੱਸਣਾ, ਤੁਹਾਡਾ ਲਾਈਕ ਦਾ। ਅਸੀਂ ਬਣਾ ਰਹੇ ਹਾਂ vlog. ਅੱਜ ਮੇਰਾ ਦਿਲ ਕਰ ਰਿਹਾ ਸੀ ਕਿ ਤੁਹਾਡੇ ਨਾਲ vlog ਬਣਾਵਾਂ, ਸ਼ੇਅਰ ਕਰਾਂ, ਤੇ ਇਸ ਲਈ ਮੈਂ ਫੋਨ ਚੁੱਕਿਆ ਤੇ vlog ਬਣਾਉਣ ਲੱਗ ਪਈ। ਤੇ ਕੋਸ਼ਿਸ਼ ਕਰਾਂਗੀ ਤੁਹਾਨੂੰ vlog 'ਤੇ ਨਵੀਂ ਨਵੀਂ ਅਪਡੇਟ ਦਿੰਦੇ ਰਹੀਏ। ਔਰ ਮੇਰੀ ਤਬੀਅਤ ਬਲੈਸ ਆ, ਮੈਂ ਤੁਸੀਂ ਸਮਝ ਚੁੱਕੇ ਹੋਗੇ ਕਿ ਮੈਂ ਬਲੈਸ ਕਹਿ ਰਹੀ ਹਾਂ ਤੇ ਕੀ ਕਹਿ ਰਹੀ ਹਾਂ। ਮੈਂ ਬਲੈਸ ਹਾਂ, ਮੇਰੇ ਚਿਹਰੇ 'ਤੇ ਤੁਹਾਨੂੰ ਪਤਾ ਲੱਗ ਰਿਹਾ ਹੋਏਗਾ। ਤੇ ਕੁਛ ਕੁਛ ਜ਼ਿਆਦਾ ਤਾਂ ਹੈ ਹੀ ਨਹੀਂ ਆ, ਬਟ ਇੱਕ ਚੀਜ਼ ਦੱਸਾਂਗੀ ਕਿ ਸਾਡੇ ਘਰ ਕੁਛ ਨਵਾਂ ਆਇਆ। ਕੀ ਆਇਆ? ਪਿੱਛੇ ਆਵਾਜ਼ਾਂ ਵੀ ਆ ਰਹੀਆਂ ਨੇ ਕਿ ਦੱਸੋ ਜਲਦੀ ਜਲਦੀ ਸਾਡੇ ਘਰ ਵਿੱਚ ਕੀ ਆਇਆ। ਤੇ ਚਲੋ ਫਿਰ ਨਾਲੇ ਅੱਜ ਕਿਚਨ ਦੇ ਕੰਮ ਕਾਜ ਵੀ ਕਰਨੇ ਨੇ ਬੜੇ। ਔਰ ਇੱਥੇ ਮੈਂ ਲਿਆ ਸੀ ਔਰੇਂਜ ਤੇ ਉਹ ਬਰਤਨ ਅਜੇ ਇੱਥੇ ਹੀ ਆ, ਇਹਨਾਂ ਨੂੰ ਸਾਂਭਦੇ ਆ। ਬਹੁਤ ਸਾਰੀਆਂ ਗੱਲਾਂ ਬਾਤਾਂ ਜੋ ਤੁਹਾਡੇ ਨਾਲ ਕਰਨੀਆਂ ਨੇ, ਬਟ ਹੋ ਨਹੀਂ ਪਾਉਂਦੀਆਂ।
ਉਸਤਾਦ ਜੀ, ਦੋ ਮਿੰਟ ਰੁਕਿਓ ਜਰਾ। ਤੇ ਇਹ ਵਾ ਗੁੱਡ ਨਿਊਜ਼ ਜਿਹੜੀ ਤੁਹਾਨੂੰ ਦੱਸਣਾ ਚਾਹੁੰਦੇ ਸੀ। ਅੱਜ ਫਾਈਨਲੀ ਬੱਚਿਆਂ ਦਾ ਇੰਸਟਰੂਮੈਂਟ ਆ ਚੁੱਕੇ ਨੇ, ਜਿਹਨੂੰ ਅਸੀਂ ਯੂਜ਼ ਕਰਾਂਗੇ ਖੁਦਾ ਦੀ ਮਹਿਮਾ ਦੇ ਲਈ। ਤੇ ਸੰਜੂ ਇਹਨਾਂ ਪਾਊਡਰ ਬਹੁਤ ਲਾਉਂਦਾ।
ਹਾਂਜੀ।
ਸੰਜੂ, ਪਾਊਡਰ ਲਾਇਆ ਨਾ ਨਾ ਖੁਸ਼ਬੂ ਆ ਰਹੀ ਹੈ ਇੱਕ। ਆਹ ਦੇਖ ਲਓ, ਪਾਊਡਰ ਲਗਾਉਂਦੇ ਹੋ, ਪਾਊਡਰ ਲਗਾਇਆ ਨਾ।
ਪਾਊਡਰ ਨਾਲ ਵਾਲ ਬਣ ਜਾਵੇ।
ਅੱਜ ਸੰਜੇ ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਸੰਜੇ, ਬਾਹਰ ਦੀ ਲਾਈਟ ਜਗਾ ਦਿਓ, ਹੁਣ ਹਨੇਰਾ ਹੋ ਗਿਆ। ਔਰ ਬੜਾ ਚਾਅ ਚੜਿਆ ਹੋਇਆ। ਇੱਕ ਹੋਰ ਹੈ ਚੀਜ਼, ਉਹ ਵੀ ਦੱਸਾਂਗੇ ਤੁਹਾਨੂੰ ਉਹ ਕੀ ਹੈ, ਤੇ ਫਿਲਹਾਲ ਤੇ ਨਹੀਂ ਦੱਸਦੇ ਆ।
ਮੈਂ ਪੈਨ ਕਿ ਲੈ ਕੇ ਆ।
ਨਹੀਂ ਨਹੀਂ, ਰਹਿਣ ਦੇ, ਬਾਅਦ ਚ ਦੱਸਾਂਗੇ ਨਾ, ਸਸਪੈਂਸ ਰਹਿਣ ਦਿੰਨੇ ਆ, ਸਸਪੈਂਸ ਰਹਿਣ ਦਿੰਨੇ ਆ।
ਹਾਂਜੀ ਹਾਂਜੀ, ਪਰ ਲੈ ਆ ਵੇ ਘਰ।
ਤੇ vlog ਹੁਣ ਕੋਸ਼ਿਸ਼ ਕਰਾ ਕਰਾਂਗੇ ਤੁਹਾਨੂੰ ਰੋਜ਼ ਡੇਲੀ ਦੇਣ ਦਾ, ਕਿਉਂਕਿ ਇੱਦਾਂ ਨਾ ਫਿਰ ਐਕਟਿਵ ਰਹਿੰਦੇ ਹਾਂ ਅਸੀਂ YouTube ਦੇ ਉੱਪਰ, ਔਰ ਆਪ ਵੀ ਖੁਦ ਫਿਰ ਐਕਟਿਵ ਰਹੀਦਾ। ਫਿਕਰ ਹੋ ਜਾਂਦਾ ਕਿ ਇਹ ਕੰਮ ਕਰਨਾ ਹੈ ਨਾ, ਤੇ ਇਹ ਕੰਮ ਕਰਾਂਗੇ ਤੇ ਐਕਟਿਵ ਰਵਾਂਗੇ। ਅਗਰ ਅਸੀਂ ਢਿੱਲਾ ਪੁਣਾ ਕਰ ਦੇਵਾਂਗੇ ਨਾ, ਫਿਰ ਨਹੀਂ ਕੰਮ ਹੋ ਪਾਉਂਦਾ ਨਾ, ਇਸ ਲਈ ਐਕਟਿਵ ਰਵਾਂਗੇ। ਵਾਈਫਾਈ ਦਾ ਰੀਚਾਰਜ ਹੋ ਚੁੱਕਿਆ, ਅਪਲੋਡ ਕਰਨ ਲੱਗੇ ਪਹਿਲਾਂ ਤੰਗੀ ਆਉਂਦੀ ਸੀ, ਹੁਣ ਕੋਈ ਤੰਗੀ ਨਹੀਂ ਆਊਗੀ। ਤੇ ਸੰਧੂ ਬਾਦਸ਼ਾਹ ਜੀ, ਸੰਜੂ ਬਾਦਸ਼ਾਹ ਜੀ ਤਬਲੇ ਦੇ ਮਾਲਕ ਬਣ ਚੁੱਕੇ ਨੇ। ਔਰ ਇਹ ਇਹ ਤਬਲਾ ਇਹਨਾਂ ਨੂੰ ਸਕੂਲੇ ਵੀ ਥੋੜ੍ਹਾ ਬਹੁਤਾ ਸਿਖਾਇਆ ਜਾਂਦਾ ਸੀ, ਕਲਾਸ ਲੱਗਦੀ ਸੀ ਸਕੂਲੇ। ਦੇਖੋ ਜੀ, ਔਰ ਅੱਜ ਕਟਿੰਗ ਵੀ ਕੀਤੀ ਹੈ। ਦੱਸ ਕਟਿੰਗ ਦੱਸ, ਪੂਰੀ ਕਟਿੰਗ ਦੱਸ। ਵਾਹ ਵਾਹ, ਲੱਗਦਾ ਨਾ ਹੀਰੋ, ਇਹ ਯਿਸੂ ਮਸੀਹ ਦਾ ਹੀਰੋ ਆ, ਦੇਖ ਲਓ। ਵਾਹ ਵਾਹ, ਕੀ ਬਾਤ ਆ, ਵਾਹ ਕਿਆ ਗਰਮੀ ਆ ਗਈ ਹੈ ਸੰਜੇ ਵਾਸਤੇ, ਗਰਮੀ ਆ ਗਈ।
ਪਾਸਵਰਡ ਕੀ ਹੈ ਇਹਦਾ?
ਪਾਸਵਰਡ ਨਹੀਂ ਮੈਨੂੰ ਪਤਾ ਹੈਗਾ,
ਰਿਤਿਕ।
ਮੈਨੂੰ ਪਾਸਵਰਡ, ਰਿਤਿਕ ਪਾਸਵਰਡ ਦੱਸੋ ਵਾਈਫਾਈ ਦਾ ਕੀ ਹੈ। ਤੇ ਤੁਹਾਨੂੰ ਕੋਸ਼ਿਸ਼ ਕਰਾਂ ਕਰਾਂਗੇ ਰੋਜ਼ ਇੱਕ ਨਵਾਂ vlog ਦੇਣ ਦੀ। ਸ਼ਾਮਾਂ ਦਾ ਟਾਈਮ ਹੋ ਚੁੱਕਿਆ। ਹਾਂਜੀ, ਪਾਸਵਰਡ ਦਿਓ।
ਹਾਂਜੀ।
ਤੇ ਹੁਣ ਬਣਾਵਾਂਗੇ ਅਸੀਂ ਡਿਨਰ। ਤੇ ਪਾਸਟਰ ਜੀ ਗਏ ਹੋਏ ਨੇ ਬਾਜ਼ਾਰ।
ਬਸ। ਬੋਲ।
ਔਰ ਅੱਜ ਸਾਰਾ ਦਿਨ ਮੈਂ ਬਲੈਸ ਰਹੀ ਸੀ, ਕੰਮ ਅੱਜ ਕੁਛ ਨਹੀਂ ਕਰਦਾ ਕੀਤਾ। ਔਰ ਬਾਹਰ ਦਾ ਮੌਸਮ ਬੜਾ ਔਸਮ, ਤੇ ਪਿੱਛੇ ਦੇਖੋ ਕਿੰਨਾ ਪਿਆਰਾ ਵਿਊਜ਼ ਆਉਂਦਾ ਨਾ ਘਰ ਦਾ, ਕਿੰਨਾ ਸੋਹਣਾ ਲੱਗ ਰਿਹਾ ਘਰ ਦਾ ਵਿਊਜ਼। ਤੁਹਾਨੂੰ ਮੈਂ ਬਾਹਰ ਦਾ ਵੀ ਦਿਖਾਉਂਦੀ ਹਾਂ। ਆਸਮਾਨ ਦੇਖ ਸਕਦੇ ਹੋ ਤੁਸੀਂ, ਔਰ ਬਾਹਰ ਸਕੂਟੀ ਵੀ ਲੱਗੀ ਹੋਈ ਹੈ, ਉਹਨੂੰ ਅੰਦਰ ਲਗਾਉਂਦੇ ਹਾਂ। ਔਰ ਕਿਸੇ ਘਰ ਵਾਸ਼ਿੰਗ ਮਸ਼ੀਨ ਚੱਲਣ ਦੀ ਆਵਾਜ਼ ਆ ਰਹੀ, ਕੋਈ ਕੱਪੜੇ ਧੋ ਰਿਹਾ। ਔਰ ਇਹ ਬਾਹਰ ਮੰਜਾ ਵੀ ਸਾਡਾ ਪਿਆ, ਇਹਨੂੰ ਵੀ ਚੁੱਕਦੇ ਹਾਂ। ਤੇ ਅਸਮਾਨ ਤੇ ਬੱਦਲ ਹੋ ਰਹੇ ਨੇ, ਸ਼ਾਮ ਦਾ ਟਾਈਮ ਆ, ਲੱਗਦਾ ਕਿ ਅੱਜ ਬਾਰਿਸ਼ ਆਉਣ ਦੇ ਚਾਂਸ ਹੈਗੇ ਨੇ, ਲੱਗ ਰਿਹਾ ਬਾਰਿਸ਼ ਆ ਸਕਦੀ ਹੈ। ਤੁਹਾਡੇ ਵੀ ਏਰੀਆ 'ਚ ਇੱਦਾਂ ਦਾ ਮੌਸਮ ਬਣਿਆ ਕਿ ਨਹੀਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।
ਇਹ ਬੱਚਿਆਂ ਦਾ ਸ਼ੌਂਕ ਸੀ ਕਿ ਸਾਨੂੰ ਮੰਮਾ ਲਿਆ ਕੇ ਦਿਓ, ਲੈ ਕੇ ਦਿਓ, ਤੇ ਇਹ ਗਿਫਟ ਇਹਨਾਂ ਨੂੰ ਮਿਲਿਆ, ਸਮਝੋ ਇੱਕ ਵੱਡਾ ਗਿਫਟ, ਵੱਡੀ ਵੱਡੀ ਬਲੈਸਿੰਗ ਇਹਨਾਂ ਵਾਸਤੇ। ਅੱਛਾ ਲੱਗਦਾ ਕਿ ਬੱਚੇ ਕੁਝ ਅੱਛਾ ਕਰਨ ਦੀ ਸੋਚਦੇ ਨੇ ਕਿ ਆਪਾਂ ਕੁਝ ਅੱਛਾ ਕਰੀਏ।
ਯਾਰ ਉਂਗਲੀ ਪੀੜ ਹੁੰਦੀ ਤੇ ਕਰਨ ਨਹੀਂ ਦਿੱਤਾ ਥੱਲੇ, ਪਰ ਜ਼ੋਰ ਦੀ ਮਾਰਦੀ ਤੇ ਆਹ ਵਾਲੀ ਚੀਜ਼ ਵੱਜਦੀ ਹੈ।
ਅੱਛਾ। ਅੱਛਾ, ਕਿੱਥੇ ਹੁੰਦੀ ਦੱਸ ਮੈਨੂੰ?
ਆਹ ਇੱਥੇ ਲਾਲ ਹੋਇਆ ਇਹ।
ਇੱਥੇ ਇੱਥੇ ਹਜੇ ਪਤਾ ਕਿਉਂ ਨਾ?
ਆਹ
ਅੱਛਾ, ਇੱਥੇ ਹਜੇ ਹਜੇ ਨਵਾਂ ਨਵਾਂ ਨਾ, ਤੇ ਜਦੋਂ ਤੁਹਾਨੂੰ ਆਦਤ ਪੈ ਜਾਣੀ ਹੈ ਨਾ, ਜਦੋਂ ਆਦਤ ਪੈ ਜਾਏਗੀ, ਹੱਥ ਪੂਰੇ ਹੋ ਜਾਣਗੇ, ਮਤਲਬ ਹਰ ਰੋਜ਼ ਰੈਗੂਲਰ ਕਰਦਾ ਰਿਹਾ ਨਾ, ਸਹੀ ਹੋ ਜਾਣਾ।
ਆਹ ਹੱਡੀ।
ਆਰਾਧਨਾ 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 ਤੇਰੀ ਆਰਾਧਨਾ, ਆਰਾਧਨਾ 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 ਤੇਰੀ ਆਰਾਧਨਾ। ਅਸੀਂ ਚਰਚ 'ਚ ਵੀ ਐਸੇ Song ਨਾਲ ਸਾਰੇ ਗਾਇਆ ਸੀ, ਹੈ ਨਾ। ਤੇ ਇਹ Song ਨੂੰ ਕੀ ਕਰਨਾ, ਕੰਪਿਊਟਰ 'ਤੇ ਸਰਚ ਕਰੋ ਤੇ ਉਹਦਾ ਬੇਸ ਚੁੱਕੋ, ਬੇਸ ਚੁੱਕ ਕੇ ਤੇ ਰਿਹਰਸਲ ਕਰੋ। ਸੰਡੇ ਤੱਕ I think ਦੋ ਗੀਤ ਤੁਹਾਡੇ ਹੋਣੇ ਚਾਹੀਦੇ ਆ, ਠੀਕ ਹੈ?
ਇੱਕ ਤੇ ਮੇਰਾ ਹੋ ਗਿਆ, ਅੱਜ ਕਰ ਲਿਆ ਸੀ।
ਅੱਛਾ,
ਹੋ ਗਿਆ ਮੇਰਾ।
ਠੀਕ ਹੈ। ਇੱਥੇ ਕੱਢੋ, YouTube ਤੇ ਸਰਚ ਕਰੋ। ਹਾਂ, ਮੀਟਿੰਗ ਆ ਗਈ ਦੇਖੋ। ਤੇ ਇੱਥੇ ਸਰਚ ਕਰੋ, ਆਰਾਧਨਾ ਲਿਖੋ, ਜਾਂ ਇੱਕ ਹੋਰ ਇੱਕ Song ਹੋਰ ਕਿਹੜਾ ਸੀ?
ਸਾਈਡ ਕਪਾਲ ਮੇਰਾ ਤੂੰ।
ਕਫਾਰਾ ਮੇਰਾ ਤੂੰ ਹੀ ਹੈ, ਹਾਂ, ਉਹ ਉਹਦਾ ਵੀ ਕਰੋ ਰਿਹਰਸਲ। ਤੇ ਮੇਰੇ ਕੋਲ ਨਾ ਕਨਸੈਪਟ ਨਹੀਂ ਹੁੰਦਾ ਕਿ ਮੈਂ ਤੁਹਾਨੂੰ ਕੀ ਦਿਖਾਵਾਂ, ਹੈ ਨਾ। ਤੁਹਾਨੂੰ ਮੈਂ ਉਹ ਰੋਟੀ ਪਾਣੀ ਤੇ ਦਿਖਾ ਹੀ ਨਹੀਂ ਸਕਦੀ ਕਿ ਮੈਂ ਅੱਜ ਇਹ ਬਣਾ ਰਹੀ ਹਾਂ, ਇਹ ਕਰ ਰਹੀ ਹਾਂ। ਕੁਛ ਅਲੱਗ ਕੁਛ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ ਕਿ ਉਹ ਮੈਨੂੰ ਸਮਝ ਨਹੀਂ ਆਉਂਦਾ ਕਿ ਮੈਂ ਤੁਹਾਨੂੰ ਕੀ ਦਿਖਾਵਾਂ। ਬਣਾਉਣ ਦਾ ਸ਼ੌਂਕ ਤੇ ਹੈਗਾ vlog. ਔਰ ਦੇਖ ਲਓ, ਫੁੱਲ ਵਾਈਟ ਕਲਰ ਦੇ ਉੱਗ ਪਏ ਨੇ। ਮੌਸਮ ਆ ਗਿਆ ਪੱਤਝੜ ਦਾ, ਤੇ ਪਰ ਪੱਤਝੜ ਵਿੱਚ ਇਹ ਕੀ ਆ, ਇਹ ਉੱਗ ਰਹੇ ਨੇ, ਸਾਡੇ ਪੁੰਗਰ ਦੇ ਦਿਨ ਆ ਰਹੇ ਨੇ, ਹਨਾ, ਪੁੰਗਰ ਦੇ ਨਾਲ। ਔਰ ਇਹ ਵੀ ਬਹੁਤ ਪਿਆਰੇ ਹੋ ਰਹੇ ਨੇ, ਵੀ ਬਹੁਤ ਸੋਹਣੇ,
ਵਾਰੀਆਂ ਮਾਰਦੀ ਆਹ ਚੀਜ਼ ਮੈਨੂੰ ਪੀੜ।
ਕਿੰਨੇ ਪਿਆਰੇ ਹੋ ਰਹੇ ਆ। ਔਰ ਥੋੜ੍ਹੇ ਜਿਹੇ ਸਾਫ ਸਫਾਈ ਕਰਨ ਵਾਲੇ, ਜਿੱਦਾਂ ਫਾਲਤੂ ਦੇ ਉੱਗ ਜਾਂਦੇ ਆ। ਔਰ ਚਲੋ ਠੀਕ ਹੈ, ਇੰਨਾ ਹੀ ਅੱਜ vlog ਤੁਹਾਨੂੰ ਦਿੰਦੇ ਆ। ਇੰਨੇ ਨਾਲ ਹੀ ਤੁਸੀਂ ਮੈਨੂੰ ਮੋਟੀਵੇਟ ਕਰਿਓ, ਫਿਰ ਮੈਂ ਤੁਹਾਨੂੰ ਸਵੇਰ ਤੋਂ ਹੀ ਮਿਲਾ ਕਰਾਂਗੀ। ਸਾਰੀ ਰੂਟੀਨ ਸਵੇਰ ਤੋਂ ਬਣਾਵਾ ਕਰਾਂਗੇ, ਸਵੇਰ ਦੱਸਾਂ ਕਰਾਂਗੇ।
ਜਿਹਨੇ ਆਦਮ ਦਾ ਪੁਤਲਾ ਬਣਾਇਆ, ਬੇੜਾ ਰੂਹ ਦਾ ਜਿਹਨੇ ਪਾਰ ਲਾਇਆ। ਸੱਚ ਦੱਸਾਂ, ਸੱਚ ਦੱਸਾਂ, ਸੱਚ ਦੱਸਾਂ, ਓ ਹੱਥ ਯਿਸੂ ਦਾ ਹੈ, ਓ ਹੱਥ ਯਿਸੂ ਦਾ ਹੈ, ਉਹ ਹੱਥ ਯਿਸੂ ਦਾ ਹੈ।
ਭਾਜੀ,
ਲੈ ਜਾ ਛੇਤੀ ਲੈ ਜਾ, ਲੈ ਜਾ ਛੇਤੀ ਲੈ ਜਾ, ਅਰ ਜਾ ਛੇਤੀ ਲੈ ਜਾ, ਲੈ ਜਾ ਛੇਤੀ ਲੈ ਜਾ, ਅਰ ਜਾ ਛੇਤੀ ਲੈ ਜਾ।
ਔਨ ਤੇ ਕਰ ਲਓ ਵੀਡੀਓ।
ਤੇ ਗਾ ਮਾ ਸਾ ਰੇ ਗਾ ਰੇ ਰੇ ਗਾ ਮਾ ਸਾ ਰੇ ਗਾ ਰੇ ਗਾ ਸਾ ਰੇ ਗਾ ਰੇ ਗਾ ਸਾ ਨੀ ਨੀ ਦਾ ਨੀ ਦਾ ਨੀ ਦਾ ਨੀ ਦਾ ਨੀ ਦਾ ਪਾ ਸਾ ਨੀ ਨੀ ਦਾ ਨੀ ਦਾ ਨੀ ਦਾ ਨੀ ਦਾ ਨੀ ਦਾ ਪਾ। ਨੀ ਦਾ ਨੀ।